ਜੀ, ਇਹ ਮੈਨੂੰ 6 ਜੁਲਾਈ ਨੂੰ ਮੈਨੂੰ ਰਾਤ 11:30 ਫੋਨ ਆਇਆ ਕੈਨੇਡਾ ਵੀ ਤੁਹਾਡੇ ਬ੍ਰਦਰ ਪੂਰੇ ਹੋ ਗਏ ਆ। ਅਤੇ ਮੈਂ ਫਿਰ ਮੈਨੂੰ ਯਕੀਨ ਨਹੀਂ ਆਇਆ ਪਹਿਲੇ, ਫਿਰ ਮੈਂ ਉਹਦੇ ਜਿਹੜਾ ਯਾਰ ਦੋਸਤ ਸੀਗਾ ਉਹਨੂੰ ਫੋਨ ਕੀਤਾ ਅਤੇ ਉਹ ਵੀ ਫੋਨ ਚੱਕਦਿਆਂ ਹੀ ਰੋਣ ਲੱਗ ਪਿਆ ਅਤੇ ਉਹਨੇ ਫਿਰ ਕੰਫਰਮ ਕੀਤਾ ਵੀ ਹਾਂਜੀ ਵੀ ਡੈਥ ਹੋ ਗਈ ਆ। ਅਤੇ then ਜੀ ਮੈਂ ਰਾਈਟ ਵੇ ਮੈਂ ਅਗਲੇ ਦਿਨ ਦੀ ਟਿਕਟ ਕਰਾਈ ਅਤੇ ਮੈਂ ਉੱਥੇ ਪਹੁੰਚਿਆ। ਮੇਰਾ ਮਹੀਨਾ ਪਹਿਲੇ US ਦਾ ਵੀਜ਼ਾ ਲੱਗਾ ਸੀ ਵੀ ਮੈਂ ਜਾਣਾ ਸੀ ਉਹਨੂੰ ਮਿਲਣ, ਅਤੇ ਮਾਲਕ ਨੇ ਮੇਲ ਨਹੀਂ ਕਰਨ ਦਿੱਤੇ ਜੀ। ਫਿਰ ਬੜੇ ਔਖੇ ਹੋ ਗਏ ਜੀ। ਅੱਜ ਬੋਡੀ ਸਵੇਰੇ ਲਿਆਉਂਦੀ ਆ ਇੱਥੇ ਅੰਮ੍ਰਿਤਸਰ, ਉਤਰੀ ਫਲੈਟ 11:30 ਸਵੇਰੇ ਰਾਤ ਨੂੰ, ਅਤੇ ਫਿਰ ਹੁਣ ਜੀ ਸੰਸਕਾਰ ਕੀਤਾ ਜੀ ਹੁਣ।
ਤੁਹਾਡੇ ਬ੍ਰਦਰ ਦਾ ਸੁਭਾਅ ਕਿਸ ਤਰ੍ਹਾਂ ਦਾ ਸੀਗਾ ਔਰ ਕਿਸ ਤਰ੍ਹਾਂ ਦੋਨੋਂ ਭਰਾਵਾਂ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀ ਤੁਹਾਡਾ?
ਵਾਹਿਗੁਰੂ। ਭਾਅ ਜੀ, ਉਹਦੀ ਮੈਂ ਪੋਸਟ ਪਾਈ ਵੀ ਆ ਵੀ ਬੰਦਾ ਡੈਥ ਹੋ ਗਿਆ, ਮੈਨੂੰ ਇੰਨੇ ਮੈਸੇਜ ਕਾਲ ਆਉਂਦੇ ਵੀ ਮੈਂ ਬੰਦਿਆਂ ਨੂੰ ਨਹੀਂ ਜਾਣਦਾ ਜਿੰਨੇ ਉਹ ਬੰਦੇ ਨੂੰ ਜਾਣਦੇ। ਉਹਦਾ ਸੁਭਾਅ ਵੀ ਪਿੰਡ 'ਚ ਪਤਾ, ਸਾਰਿਆਂ ਨੂੰ ਪਤਾ ਵੀ ਮਲਾਪੜਾ ਬੰਦਾ ਸੀ, ਵੀ ਕਿਸੇ ਨਾਲ ਕੋਈ ਖੁੰਦਕ ਨਹੀਂ, ਜਿੰਨਾ ਖੜ੍ਹਿਆ ਤੇ ਖੜ੍ਹਿਆ, ਵੀ ਉਹ ਨਹੀਂ ਸੀ ਵੀ ਦੋਗਲਾਪਨ ਨਹੀਂ ਸੀ ਉਸ ਬੰਦੇ 'ਚ।
ਕਿਤੇ ਨਾ ਕਿਤੇ ਮਲਾਲ ਹੈ ਕਿ ਭਾਰਤ ਸਰਕਾਰ ਨੇ ਮਦਦ ਨਹੀਂ ਕੀਤੀ ਮ੍ਰਿਤਕ ਦੇਹ ਵਾਪਸ ਲੈਣ।
ਜੀ, ਪਹਿਲੇ ਜਦੋਂ ਮੈਂ ਉੱਥੇ ਜਾ ਕੇ ਮਦਦ ਦੀ ਗੁਹਾਰ ਲਾਈ ਅਤੇ ਉਹਨਾਂ ਨੇ ਪਹਿਲੇ ਨਹੀਂ ਗੱਲ ਸੁਣੀ ਮੇਰੀ। ਫਿਰ ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ 9 ਸਾਲ ਹੋ ਗਏ ਵੀ ਨਾ ਮੈਂ ਦੇਖਿਆ ਅਤੇ ਨਾ ਮੇਰੇ ਘਰਦਿਆਂ ਨੇ ਦੇਖਿਆ। ਫਿਰ ਉਹਨਾਂ ਨੇ ਮੈਂ ਵਿੱਚ ਦੋ ਕੁ ਬੰਦੇ ਹੋਰ ਪਏ ਉੱਥੇ ਮੁਸਲਮਾਨ ਬਾਈ ਸੀਗੇ, ਉਹਨਾਂ ਨੇ ਬਹੁਤ ਹੈਲਪ ਕੀਤੀ ਮੇਰੀ ਅਤੇ ਉਹਨਾਂ ਨੇ ਵੀ ਸਾਰਾ ਪ੍ਰੋਸੈਸ ਟਿਲ the and we Indian consulate ਨਾਲ ਗੱਲ ਕਰਕੇ ਸਾਰਾ ਕੁਛ ਕਰਕੇ ਫਿਰ ਜੀ ਅਸੀਂ ਇੱਥੇ ਤੱਕ ਪਹੁੰਚ ਸਕੇ ਹਾਂ ਵੀ ਮੈਂ ਆਪਣੇ ਘਰਦਿਆਂ ਨੂੰ ਦਰਸ਼ਨ ਕਰਾ ਸਕਿਆ ਆਪਣੇ ਭਰਾ ਦੇ ਅਖੀਰਲੇ ਟਾਈਮ।
ਇਹ ਸਾਨੂੰ 6 ਤਰੀਕ ਤੋਂ ਪਤਾ ਲੱਗਾ ਸੀ ਇਹਦਾ ਵੀ ਅਟੈਕ ਹੋ ਗਿਆ ਇਹਨੂੰ, ਅਤੇ ਉਸ ਤੋਂ ਉਪਰੰਤ ਫਿਰ ਛੋਟਾ ਬੱਚਾ ਸਾਡਾ ਕੈਨੇਡਾ ਸੀ, ਉੱਥੇ ਚਲਾ ਗਿਆ। ਉਹਨੇ ਜਾ ਕੇ ਸਾਰਾ ਪ੍ਰਬੰਧ ਕੀਤਾ ਡੈੱਡ ਬੋਡੀ ਲਿਆਉਣ ਦਾ ਵੀ, ਅਤੇ ਰਿਸ਼ਤੇਦਾਰ ਵੀ ਹੋਰ ਸੀ, ਸਾਰਿਆਂ ਨੂੰ ਇਕੱਠੇ ਕਰਕੇ ਪਿੰਡ ਨੂੰ ਲਿਆਉਣ ਵਾਸਤੇ ਉਪਰਾਲਾ ਕੀਤਾ। ਬਹੁਤ ਮਾੜੀ ਘਟਨਾ ਹੋਈ ਹੈ, ਸਾਡੇ ਪਰਿਵਾਰ 'ਚ ਬਹੁਤ ਸਿਆਣਾ ਬੱਚਾ ਹੈ।
ਭਾਰਤ ਸਰਕਾਰ ਨੇ ਕੋਈ ਮਦਦ ਕੀਤੀ ਬੋਡੀ ਲਿਆਉਣ 'ਚ?
ਸਰਕਾਰ ਨੇ ਮਦਦ ਕੀ ਕਰਨੀ ਹੈ ਜੀ, ਸਾਡਾ ਰਸਤਾ ਅੱਜ ਦੂਜੇ ਪਿੰਡ ਦੇ ਵਿੱਚੋਂ ਅਸੀਂ ਸੰਸਕਾਰ ਕਰਨ ਰਹੇ ਹਾਂ, ਇਹ ਤੋਂ ਮੰਦਭਾਗਾ ਕੀ ਹੋ ਸਕਦਾ। ਸਰਕਾਰਾਂ ਨੂੰ ਵੀ ਸਾਰਿਆਂ ਨੂੰ ਦੱਸਿਆ, DC ਨੂੰ ਵੀ ਦੱਸਿਆ, ਉਹਨਾਂ ਦੇ ਨੌਲੇਜ ਵਿੱਚ ਵੀ ਹੈ, ਪਰ ਕੋਈ ਖਿਆਲ ਨਹੀਂ ਇੱਧਰ ਸਾਡੇ ਵੱਲ ਕੀਤਾ। ਅੱਜ ਸਾਨੂੰ ਇਹਦਾ ਵੇਖੋ ਕੀ ਹਾਲ ਆ ਵੀ ਦੂਜਾ ਪਿੰਡ ਛੱਡ ਕੇ ਸਾਰੀ ਸੰਗਤ ਉੱਥੇ ਖੜ੍ਹੀ ਹੈ, ਅਸੀਂ ਇੱਥੇ ਲੈ ਕੇ ਆ ਗਏ ਹਾਂ, ਮਜਬੂਰੀ ਹੈ। ਜਲਦੀ ਤੋਂ ਜਲਦੀ ਇਹਦਾ ਖਿਆਲ ਕਰਨਾ ਚਾਹੀਦਾ ਕਿਉਂਕਿ ਦਿੱਕਤਾਂ ਆਉਂਦੀਆਂ, ਹੋਰ ਇਹ ਤਾਂ ਮੁੜ ਹੀ ਨਹੀਂ ਸਕਦੇ ਜੋ ਸਾਡੇ ਨਾਲ ਵਾਪਰ ਗਿਆ, ਇਹ ਤਾਂ ਅਕਾਲ ਪੁਰਖ ਦਾ ਸਾਰਾ ਕੁਛ ਕੀਤਾ ਹੋਇਆ।
ਇਹ 10 ਕੁ ਸਾਲ ਪਹਿਲਾਂ ਗੁਰਭੇਜ ਸਿੰਘ USA ਦੀ ਧਰਤੀ ਤੇ ਰੋਜ਼ੀ ਰੋਟੀ ਲਈ ਗਿਆ ਸੀ। ਇਸ ਦੇ ਪਿਤਾ ਜੀ ਥਾਣੇਦਾਰ ਨੇ ਬਤੌਰ ਜਲੰਧਰ ਤੈਨਾਤ ਨੇ ਇਸ ਵੇਲੇ ਪੰਜਾਬ ਪੁਲਿਸ ਵਿੱਚ। ਬੜਾ ਹੋਣਹਾਰ ਬੱਚਾ ਸੀ ਔਰ ਡੇਲੀ ਗੱਲਬਾਤ ਇਹਨਾਂ ਦੇ ਪਰਿਵਾਰ ਨਾਲ ਹੁੰਦੀ ਸੀ। ਹੁਣ ਛੋਟੇ ਭਾਈ ਦੀ ਸ਼ਾਦੀ ਸੀ, 10ਵੇਂ ਮਹੀਨੇ ਇਹਨਾਂ ਨੇ ਇਕੱਠੇ ਹੋਣਾ ਸੀ ਸਾਰੇ ਪਰਿਵਾਰ ਨੇ, ਪਰ ਮਾਲਕ ਨੂੰ ਕੁਛ ਹੋਰ ਮਨਜ਼ੂਰ ਸੀ। ਕੁਛ ਦਿਨ ਪਹਿਲਾਂ ਉੱਥੇ ਦੱਸਦੇ ਆ ਵੀ ਇਹਨੂੰ ਹਾਰਟ ਅਟੈਕ ਆਇਆ ਅਤੇ ਉਸੇ ਦੌਰਾਨ ਉਹਦੀ ਫੌਰਨ ਮੌਤ ਹੋ ਗਈ, ਜਿਸ ਦੀ ਕਿ ਅੱਜ 15 ਕੁ ਦਿਨਾਂ ਬਾਅਦ ਡੈੱਡ ਬੋਡੀ ਨੂੰ ਪਿੰਡ ਲਿਆਂਦਾ ਗਿਆ। ਪੂਰੇ ਗੁਰਮਰਿਆਦਾ ਅਨੁਸਾਰ ਅੰਤਿਮ ਸੰਸਕਾਰ ਕੀਤਾ ਗਿਆ।
ਤੇ ਬਹੁਤ ਦੁਖਦਾਈ ਘਟਨਾ ਆ, ਪਰਿਵਾਰ ਨੂੰ ਇਹ ਸਹਿਣੀ ਬਹੁਤ ਔਖੀ ਆ ਤੇ ਕੁਦਰਤ ਦਾ ਭਾਣਾ ਆ, ਅਸੂਲ ਆ, ਜੋ ਆਇਆ ਉਹਨੇ ਜਾਣਾ ਹੀ ਜਾਣਾ ਜੀ। ਤੇ ਬਹੁਤ ਹੋਣਹਾਰ ਬੱਚਾ ਸੀਗਾ, ਬੜਾ ਬੀਬਾ ਪਰਿਵਾਰ ਹੈ ਸਾਰਾ, ਸਾਰੇ ਤਾਲਮੇਲ ਸਾਰੇ ਇਲਾਕੇ ਨਾਲ ਇਹਨਾਂ ਦਾ ਹੈਗਾ। ਕੋਈ ਵੀ ਕਿਸੇ ਨੇ ਇੱਦਾਂ ਦਾ ਨਹੀਂ ਵੀ ਜੇ ਕਿਸੇ ਨਾਲ ਬੋਲਚਾਲ ਨਹੀਂ ਹੈਗਾ, ਬੜਾ ਨਿੱਘਾ ਪਰਿਵਾਰ ਆ। ਇਹ ਤਾਇਆ ਜੀ ਸਾਬਕਾ ਸਰਪੰਚ ਆ ਪਿੰਡ ਦੇ ਸਰਦਾਰ ਸੁਖਦੇਵ ਸਿੰਘ ਹੋਣੀ, ਸਾਰਿਆਂ ਦਾ ਮੇਲ ਮਿਲਾਪ ਬਹੁਤ ਚੰਗੀ ਤਰ੍ਹਾਂ, ਪਰ ਬਹੁਤ ਦੁਖਦਾਈ ਘਟਨਾ ਵਾਪਰੀ ਹੈ।
ਇਹ ਸਵੇਰੇ ਕੋਈ ਕਰੀਬ 4:30 ਵਜੇ ਨਾਲ ਬੋਡੀ ਜਿਹੜੀ ਹੈ ਮੁੰਡੇ ਦੀ ਘਰ ਪਹੁੰਚੀ ਹੈ। ਸੋ ਬਹੁਤ ਦੁੱਖ ਭਰੀ ਖਬਰ ਹੈ ਇਹ। ਤੇ ਬਾਕੀ ਘਰ ਦੇ ਪਰਿਵਾਰ ਦੇ ਨਾਲ ਤੇ ਹੁਣ ਕੋਈ ਚਲੋ ਦੁੱਖ ਜਿੱਦਾਂ ਵੀ ਹੈ, ਸਾਰੇ ਆਏ ਆ, ਦੁਨੀਆ ਸਾਰੀ ਪਬਲਿਕ ਆਈ ਹੈ, ਪਰ ਇੱਕ ਇਹਦੇ ਵਿੱਚ ਪ੍ਰੋਬਲਮ ਛੋਟੀ ਜਿਹੀ ਆਈ ਹੈ ਕਿ ਜਿੱਦਾਂ ਹੁਣ ਇੱਕ ਪਾਣੀ ਦਾ ਨਿਕਾਸ ਹੈ ਪਿੰਡ ਬਰਨਾਲੇ ਦਾ, ਉਹ ਇਹਨਾਂ ਦੇ ਜੋ ਪੂਰਬ ਜਿੰਨਾ ਵੀ ਪਰਿਵਾਰ ਹੈ ਸਾਰੇ ਉਸ ਪਿੰਡ ਦੇ ਵਿੱਚ ਜਾਂਦੇ ਸੀਗੇ। ਹੁਣ ਪਾਣੀ ਦੀ ਦਿੱਕਤ ਆਉਣ ਕਾਰਨ ਇਹਨਾਂ ਨੂੰ ਪਿੰਡ ਸਿੰਘਪੁਰ ਦੇ ਵਿੱਚ ਲਿਆ ਕੇ ਮੁੰਡੇ ਨੂੰ ਦਾਗ ਦਿੱਤਾ ਗਿਆ। ਬਾਕੀ ਮੈਂ ਤੇ ਇਹਦੇ ਵਿੱਚ ਚਲੋ ਜੋ ਰੱਬ ਦਾ ਭਾਣਾ ਮੰਨਣਾ ਪੈਂਦਾ।